ਲਿਆਓ ਫੜਾਓ।
ਉਹ ਗੁੜੀਆ ਕੋਲ ਦੋ ਹੈਗੇ ਤੇ
ਐਂ ਕਰੋ।
ਤੁਸੀਂ ਵੀ ਐਂ ਕਰ ਸਕਦੇ ਹੋ। ਲੱਤ ਫੜਾਓ ਮੈਨੂੰ। ਚਲੋ ਜੀ, ਇੱਕ ਹੋਰ ਰਹਿ ਗਿਆ। ਜਾਂ ਮੈਨੂੰ ਵੀ ਇੱਕ ਹੋਰ ਫੜਾ ਦਿਓ। ਨਾ ਕਵਰ ਹੋ ਗਏ ਦੋ।
ਦੋ ਭਾਜੀ ਭਾਜੀ ਨੇ ਲੈ ਲਏ।
ਬਰਾਬਰ ਖੜ ਜਾਓ, ਮਾੜਾ ਫੋਟੋ ਖਿੱਚ ਲੈਣਗੇ।
ਹੋ ਜਾਂਦਾ ਹੈ ਜੀ ਜਦੋਂ ਸੰਤ ਸਮਾਜ ਸਾਡੇ ਉੱਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਦਾ ਹੈ ਤੇ ਸਾਡੇ ਸਵਾਮੀ ਜੀ ਦਾ ਆਸ਼ੀਰਵਾਦ ਤਾਂ ਸਦਾ ਸਾਡੇ ਉੱਤੇ ਬਣਿਆ ਹੀ ਰਹਿੰਦਾ ਹੈ ਤੇ ਇਹਨਾਂ ਦੀਆਂ ਇਹੀ ਉਪਰਾਲਿਆਂ ਨਾਲ ਬੱਚਿਆਂ ਨੂੰ ਊਰਜਾ ਮਿਲਦੀ ਹੈ, ਪ੍ਰੇਰਨਾ ਮਿਲਦੀ ਹੈ, ਬੜਾ ਚੰਗਾ ਲੱਗਦਾ ਹੈ ਜੀ। ਤਾੜੀਆਂ ਮਾਰ ਲਓ ਜੀ ਜ਼ਰੂਰ ਇਸ ਬੱਚੇ ਲਈ। ਬਹੁਤ ਵੱਡੀ ਇਹਦੀ ਇਹ ਅਚੀਵਮੈਂਟ ਹੈ ਤੇ ਅਸੀਂ ਬੈਸਟ ਆਫ ਲੱਕ ਕਹਿੰਦੇ ਹਾਂ ਆਪਣੀਆਂ ਸਾਰੀਆਂ ਹੈਗਾ ਜੀ। ਬਿਲਕੁਲ ਅੱਜ ਦਾ ਜਿਹੜਾ ਇਹ ਦਿਹਾੜਾ ਵਾ, ਇਹ ਆਪਣੇ ਆਪ 'ਚ ਇੱਕ ਇਤਿਹਾਸਿਕ ਤੇ ਸ਼ੁਭ ਦਿਹਾੜਾ ਹੈ ਤੇ ਆਪਾਂ ਸਾਰਿਆਂ ਨੂੰ, ਪੂਰੀ ਕਾਇਨਾਤ ਨੂੰ ਪਤਾ ਲੱਗਣਾ ਚਾਹੀਦਾ ਹੈ ਜੀ ਕਿ ਅੱਜ ਮਹਾਦੇਵ ਜੀ ਦੀ ਸ਼ਾਦੀ ਹੈ ਤੇ ਉਹ ਸ਼ਾਦੀ ਹੁਣੇ ਸੰਪੰਨ ਹੋ ਕੇ ਹਟੀ ਹੈ ਤੇ ਹਜੇ ਆਯੋਜਨਾ ਦਾ ਜਿਹੜਾ ਸਿਲਸਿਲਾ ਹੈ ਉਹ ਬਾਦਸਤੂਰ ਇੱਦਾਂ ਹੀ ਜਾਰੀ ਰਹੂਗਾ।
आए, जब भी पुष्प के समान समय आए, जब सुख का समय आ जाए तो हे।
ਰਵੀ ਖੰਨਾ ਜੀ, ਪਲੀਜ਼ ਸਰ।
बोलो शंकर भगवान की जय।
दिल से गुलाम हो गया मैं तो भोले बाबा का, दिल से गुलाम हो गया। छोड़ेंगे ना हम तेरा द्वार ओ बाबा, मरते दम तक। छोड़ेंगे ना हम तेरा द्वार ओ बाबा, मरते दम तक। मरते दम नहीं अगले जन्म तक, मरते दम नहीं अगले जन्म तक, अगले जन्म नहीं सात जन्म तक, अगले जन्म नहीं सात जन्म तक, सात जन्म नहीं जन्म जन्म तक। छोड़ेंगे ना हम तेरा द्वार ओ बाबा, मरते दम तक छोड़ेंगे ना हम तेरा द्वार बाबा, मरते दम।
एक बात और करना चाहता हूं मैं आपसे। मान लो जिस भी भगवान को आप मानते हो, जिनकी पूजा करते हो, किसी दिन आपकी पूजा से प्रसन्न हो जाएं और आपके सामने प्रकट हो जाएं, तब क्या करोगे? तब कुछ नहीं कर पाओगे, क्योंकि उस समय हमारी ऐसी हालत होगी कि प्रभु साक्षात सामने खड़े हैं, हमारी जुबान इस काबिल नहीं होगी कि कुछ बोल पाए, आंखें इस काबिल नहीं होगी कि पलकें झपक सके, तो फिर करोगे क्या? तब कुछ नहीं कर पाओगे। लेकिन अब मौका है, अब कर सकते हो। शायद आज का किया उस दिन काम आ जाए जब प्रभु आपके सामने हो। बताऊं क्या करना है? अपना एक एक हाथ उठाना है भोले शंकर की ओर, सिर्फ एक एक हाथ, एक सभी उठाइए, ऐसे ऐसे, और मेरे साथ मिलकर गाइए सभी, क्या? पकड़ लो।
ਪੈਸੇ ਲੱਗਣਗੇ। ਜਸਵੀਰ ਜੀ, ਬੋਲ ਕੇ ਪਾ ਦੇ ਕੋਈ ਆ ਜਸਵੀਰ Gds channel ਤੋਂ। ਹਾਂਜੀ ਜਸਵੀਰ ਜੀ, ਹਾਂ, ਤੁਹਾਡੀ ਵਾਲੀ ਇਹ ਸਾਡੇ ਭਾਈਜਾਨ ਹੈ, ਰਾਜਕੁਮਾਰ ਜਾਨਵਰ ਜੀ ਹੈ। ਇੱਥੇ ਹੀ ਪੁੱਛ ਲੈ ਮਾੜਾ ਜਿਹਾ ਤੁਹਾਨੂੰ ਨੇਗੀ ਸਾਹਿਬ ਕੀ ਹੈ।
ਹਾਂਜੀ ਨੇਗੀ ਸਾਹਿਬ, ਕੀ ਪ੍ਰੋਗਰਾਮ ਚੱਲ ਰਿਹਾ ਜਿਹੜਾ?
ਉਹ ਮਹਾਰਾਜ, ਅੱਜ ਦੇਖੋ ਪ੍ਰਭੂ ਕਿਰਪਾ, ਅੱਜ ਸ਼ਿਵ ਵਿਵਾਹ ਸੀਗਾ, ਇਹ ਫਿਰ ਆਨੰਦ ਲੈ ਰਹੇ ਹੈ ਸਾਰੇ ਲੋਕ। ਆ ਸਪੈਸ਼ਲ ਥਾਂ ਦੇਖੋ, ਦਹੀਂ ਭੱਲੇ, ਚਾਟ, ਉਸ ਤੋਂ ਬਾਅਦ ਲੰਗਰ, ਆ ਗੋ ਆ ਆ ਆ ਗੋਲ ਗੱਪੇ, ਆ ਸਾਰੀ ਦਾ ਸਾਰਾ ਆ ਸਾਡੇ ਰਾਜਕੁਮਾਰ ਆ ਦਿਖਾਓ, ਰੋਟੀ ਤਿਆਰ ਹੈ ਉਧਰ ਪਾਸੇ, ਰੋਟੀ ਵੀ ਤਿਆਰ ਹੈ ਪਰਲੇ ਪਾਸੇ।
Thank
ਰੋਟੀ ਵੀ ਤਿਆਰ ਹੈ, ਰੋਟੀ ਖਾ ਕੇ ਜਾਓ ਜੀ, ਰੋਟੀ ਵੀ ਤਿਆਰ ਹੈ। ਗੋਲ ਗੱਪੇ ਤੋਂ ਬਾਅਦ ਰੋਟੀ ਵੀ।
ਇਹ ਸੇਵਾ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਤਾਪ ਪੈਲਸ ਦੇ ਵਿੱਚ ਇਹ ਪੈਂਤੀ ਵਾ ਸ਼ਿਵ ਕਾਵੜ ਸੰਘ ਵੱਲੋਂ ਸ਼ਿਵਰ ਲਗਾਇਆ ਗਿਆ ਹੈ, ਜੋ ਕਿ ਹਰ ਸਾਲ ਨਿਰੰਤਰ ਸੇਵਾ ਚੱਲਦੀ ਹੈ। ਔਰ ਇਸ ਸੰਘ ਦੇ ਜੋ ਪ੍ਰਧਾਨ ਨੇ ਬਰਾਨੀ ਜੀ, ਹੰਸਰਾਜ ਬਰਾਨੀ ਜੀ, ਇੱਕ ਮਹਾ ਮਹਾਨ ਸ਼ਖਸੀਅਤ ਨੇ ਖੰਨੇ ਸ਼ਹਿਰ ਦੇ, ਜਿਹੜੀ ਕਿ ਸਾਰੀਆਂ ਐਨਜੀਓਆਂ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਔਰ ਇਹ ਇੱਕ ਮਹਾਕੁੰਭ ਹਰੇਕ ਸਾਲ ਚੱਲਦਾ ਹੈ ਪ੍ਰਤਾਪ ਪੈਲਸ ਦੇ ਵਿੱਚ। ਜੋ ਵੀ ਕਾਵੜੀਏ ਹਰਿਦੁਆਰ ਤੋਂ ਜਲ ਲੈ ਕੇ ਆਉਂਦੇ ਨੇ, ਉਹਨਾਂ ਦੀ ਸੇਵਾ ਹੁੰਦੀ ਹੈ। ਉਹਨਾਂ ਨੂੰ ਦਵਾਈ ਬੂਟੀ ਦੀ ਸੇਵਾ, ਲੰਗਰ ਪਾਣੀ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਇੱਥੇ ਸ਼ਿਵਜੀ ਮਹਾਰਾਜ ਦੀ ਯਾਦ ਦੇ ਵਿੱਚ ਉਹਨਾਂ ਦੇ ਗੁਣ ਗਾਉਣ ਵਾਸਤੇ ਇਹ ਉਪਰਾਲੇ ਕੀਤੇ ਜਾਂਦੇ ਨੇ। ਅੱਜ ਸ਼ਿਵ ਵਿਆਹ ਦਾ ਸਮਾਗਮ ਹੈ, ਜੋ ਕਿ ਬੜੀ ਧੂਮਧਾਮ ਨਾਲ ਚੱਲ ਰਿਹਾ ਹੈ, ਅੰਦਰ ਸਤਸੰਗ ਹੋ ਰਿਹਾ ਹੈ। ਔਰ ਮੈਂ ਸਮਝਦਾ ਵੀ ਇਹੋ ਜਿਹੇ ਉਪਰਾਲੇ ਆਪਾਂ ਨੂੰ ਹਰ ਸ਼ਹਿਰ ਦੇ ਵਿੱਚ ਕਰਨੇ ਚਾਹੀਦੇ ਨੇ। ਅਸੀਂ ਵੀ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ, ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਖੰਨਾ, ਜਿਹੜੀ ਕਿ ਹਰ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰਦੀ ਹੈ, ਇੱਥੇ ਵੀ ਅਸੀਂ ਅੱਜ ਪਹਿਲਾਂ ਵੀ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਉਸ ਦਿਨ ਵੀ ਔਰ ਅੱਜ ਇਸ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਤੁਲਸੀ ਮਾਤਾ ਦੇ ਬੂਟੇ ਨੇ ਜੋ ਇਸ ਦਰਬਾਰ ਦੇ ਵਿੱਚ ਭੇਟ ਕਰਨ ਆਏ ਆ। ਅਸੀਂ ਵੀ ਆਪਣੇ ਆਪ ਨੂੰ ਵਡਭਾਗੇ ਸਮਝਦੇ ਆ, ਕਿਉਂਕਿ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਮਨੁੱਖਤਾ ਦੀ ਸੇਵਾ ਦੇ ਵਿੱਚ, ਧਰਮ ਦੇ ਪ੍ਰੋਗਰਾਮ ਦੇ ਵਿੱਚ ਹਰ ਜਗ੍ਹਾ ਆਪਣੀ ਹਾਜ਼ਰੀ ਲਵਾਉਂਦੀ ਹੈ। ਸਾਡੇ ਜਿੰਨੇ ਵੀ ਯੋਧੇ ਨੇ, ਬੂਟੇ ਲਾਉਣੇ ਔਰ ਗਰੀਬ ਪਰਿਵਾਰਾਂ ਦੇ ਮਨੁੱਖਤਾ ਦੀ ਸੇਵਾ, ਜਿਨ੍ਹਾਂ ਦੀ ਲੋੜ ਆ ਉਹਨਾਂ ਦੀ ਸੇਵਾ ਅਸੀਂ ਨਿਭਾ ਰਹੇ ਹਾਂ। ਔਰ ਧੰਨਵਾਦ ਆ ਸ਼ਿਵ ਕਾਵੜ ਸੰਘ ਖੰਨਾ ਦਾ, ਜਿਨ੍ਹਾਂ ਨੇ ਇੱਕ ਇਹ ਮਹਾਨ ਉਪਰਾਲਾ ਕੀਤਾ ਹੈ।
Thank you ਜੀ। ਹਾਂਜੀ।
ਹਰ ਹਰ ਮਹਾਦੇਵ ਜੀ। ਮੈਂ ਸ਼ਿਵ ਕਾਵੜ ਸੇਵਾ ਸੰਘ ਵੱਲੋਂ ਅ, ਇੱਥੇ ਆਏ ਸਾਰਿਆਂ ਦਾ, ਜੋ ਸੰਸਥਾ ਸਾਡੀਆਂ ਸਹਿਯੋਗ ਕਰਦੀਆਂ ਸ਼ਹਿਰ ਦੀਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹਨਾਂ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ ਅਸੀਂ ਪੈਂਤੀਵਾਂ ਸ਼ਿਵਰ ਅਸੀਂ ਅੱਜ ਪ੍ਰਤਾਪ ਪੈਲਸ 'ਚ ਜੋ ਲਾਇਆ ਹੈ। ਉਹਦੇ ਵਿੱਚ ਜੋ ਵੀ ਕਾਵੜੀ ਸਾਡੇ ਹਰਿਦੁਆਰ ਤੋਂ ਜਲ ਲੈ ਕੇ ਆਉਂਦੇ ਆ, ਉਹਨਾਂ ਵਾਸਤੇ ਅਸੀਂ ਇੱਥੇ ਉਹਨਾਂ ਦੀ ਸੇਵਾ ਵਾਸਤੇ ਉਹਨਾਂ ਦੀ ਦਵਾਈ ਬੂਟੀ, ਰਾਸ਼ਨ, ਰੋਟੀ ਪਾਣੀ, ਜੋ ਵੀ ਉਹਨਾਂ ਨੂੰ ਜ਼ਰੂਰੀ ਵਸਤ ਹੈ, ਕੁਛ ਵੀ ਜ- ਉਹ ਸਾਰੇ ਸ਼ਹਿ- ਸ਼ਹਿਰ ਦੇ ਸਹਿਯੋਗ ਨਾਲ ਅਸੀਂ ਪੂਰੀ ਕਰਾਉਂਦੇ ਹਾਂ। ਅਤੇ ਸਾਡੇ ਨਾਲ ਘਨ੍ਹਈਆ ਸੁਸਾਇਟੀ ਵੱਲੋਂ ਸੰਸਥਾ ਸਾਡੇ ਨਾਲ ਅੱਜ ਬੂਟੇ ਵੀ ਲੈ ਕੇ ਆਏ ਨੇ। ਇਕੱਤੀ ਬੂਟੇ ਅੱਜ ਇਹਨਾਂ ਨੇ ਦਿੱਤੇ ਨੇ, ਉਹ ਉਹ ਵੀ ਸ਼ਿਵਰ 'ਚ ਚੜ੍ਹਾਏ ਨੇ। ਸੋ ਸੋ ਅਸੀਂ ਸਾਰੇ ਸ਼ਹਿਰ ਨੂੰ ਅ, ਵਾਸੀਆਂ ਨੂੰ ਅਪੀਲ ਕਰਦੇ ਹਾਂ, ਇਹ ਧਰਮ ਦੇ ਕੰਮ ਦੇ ਉੱਪਰ ਸ- ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਸ਼ਿਵ ਇੱਦਾਂ ਹੀ ਚੱਲਦਾ ਰਹੇ। ਜੈ ਮਹਾਦੇਵ, ਹਰ ਹਰ ਮਹਾਦੇਵ ਜੀ।